ਦੋਸਤੋ, ਅੱਜ Without IELTS ਅਮਨ ਦਾ ਵੀਜ਼ਾ ਲੈ ਕੇ ਹਾਜ਼ਰ ਹੋਏ ਹਾਂ। ਜਾਣਦੇ ਹਾਂ ਅਮਨ ਦਾ ਸਾਡੇ ਨਾਲ ਕਿੱਦਾਂ ਐਕਸਪੀਰੀਅੰਸ ਰਿਹਾ। ਅਮਨ, ਕਿੱਦਾਂ ਐਕਸਪੀਰੀਅੰਸ ਰਿਹਾ ਤੁਹਾਡਾ ਸਾਡੇ ਨਾਲ?
ਸਰ, ਬਹੁਤ ਵਧੀਆ ਰਿਹਾ, ਕਿਉਂਕਿ ਅਸੀਂ ਪਹਿਲਾਂ ਵੀ ਬਹੁਤ ਥਾਂ ਟਰਾਈ ਕੀਤਾ ਤੇ ਫਿਰ ਮੇਰੀ ਫਰੈਂਡ ਨੇ ਸਾਨੂੰ ਰੈਫਰ ਕੀਤਾ ਕਿ ਤੁਸੀਂ ਅੰਕੁਸ਼ ਸਰ ਕੋਲ ਜਾਓ ਤੇ ਤੁਸੀਂ ਆਪਣਾ ਵੀਜ਼ਾ ਲੈ ਕੇ ਆਓ, ਤੇ ਸਾਨੂੰ ਅੱਜ ਮੇਰੇ ਹੱਥ 'ਚ ਆ ਵੀਜ਼ਾ, ਤੁਸੀਂ ਦੇਖ ਸਕਦੇ ਹੋ।
ਜਿਹੜੇ ਉਹ ਤੁਹਾਡੇ ਫਰੈਂਡ ਹੈਗੇ, ਉਹ ਇੰਡੀਆ ਦੇ ਕਿ ਉਹ ਵੀ ਯੂਕੇ ਆ?
ਨਹੀਂ ਨਹੀਂ, ਉਹ ਵੀ ਯੂਕੇ ਹੀ ਹੈ। ਉਹਨਾਂ ਨੂੰ ਹਾਂਜੀ ਉਹਨਾਂ ਦੀ ਹਾਂਜੀ ਉਹਨਾਂ ਦੀ ਸਟੱਡੀ ਹੁਣ ਕੰਪਲੀਟ ਹੋ ਗਈ ਹੈ ਤੇ ਹੁਣ ਉਹ ਵਰਕ ਪਰਮਿਟ ਤੇ।
ਅੱਛਾ, ਉਹ ਵੀ ਅੰਕੁਸ਼ ਜੀ ਕੋਲੋਂ ਗਏ ਆ। ਇਹਨਾਂ ਨੇ ਰੈਫਰ ਤੁਹਾਨੂੰ ਕਿਹਨੇ ਦਿੱਤਾ ਸੀਗਾ ਜੀ?
ਕਮਲਪ੍ਰੀਤ।
ਕਮਲਪ੍ਰੀਤ।
ਹਾਂਜੀ।
ਕਮਲ ਜਿਹੜੀ ਸੀਗੀ, ਉਹ ਜੀ ਦੋ ਟਾਈਮ ਯੂਕੇ ਤੋਂ ਰਿਫਿਊਜ਼ ਸੀਗੀ ਤੇ ਉਹਨਾਂ ਨੂੰ ਵੀ ਉਮੀਦ ਕਰ- ਛੱਡ ਚੁੱਕੇ ਸੀ ਕਦੀ ਮੈਂ ਯੂਕੇ ਵੀ ਕਦੀ ਕਦਮ ਰੱਖਾਂਗੀ, ਨਹੀਂ ਰੱਖਾਂਗੀ, ਤੇ ਉਹਦਾ ਵੀ ਵੀਜ਼ਾ ਅਸੀਂ ਲੈ ਕੇ ਦਿੱਤਾ ਸੀਗਾ। ਉਹਨਾਂ ਦੇ ਰੈਫਰੈਂਸ ਵਜੋਂ ਅਮਨ ਜੀ ਆਏ ਨੇ। ਤੇ ਅਮਨ, ਹੋਰ ਕੀ ਕਹਿਣਾ ਚਾਹੋਗੇ ਸਾਡੇ ਵਿਊਅਰਸ ਨੂੰ?
ਅ, ਮੈਂ ਵੀ ਆਪਣੇ ਬਾਕੀ ਫਰੈਂਡਸ ਨੂੰ ਰੈਫਰ ਕਰੂੰਗੀ ਕਿ ਤੁਸੀਂ ਵੀ ਅੰਕੁਸ਼ ਸਰ ਕੋਲ ਜਾਓ ਤੇ ਆਪਣਾ ਵੀਜ਼ਾ ਲਗਵਾਓ।
ਜਿਹੜੀ ਤੁਹਾਡੀ ਫਰੈਂਡ ਹੈਗੀ, ਉਹ ਕਿਹੜੇ ਕਿਹੜੀ ਯੂਨੀਵਰਸਿਟੀ ਵਿੱਚ ਹੈ ਜਾਂ ਕਿਹੜੇ ਕਾਲਜ ਵਿੱਚ?
ਉਹ ਵੀ ਬੀਪੀ ਯੂਨੀਵਰਸਿਟੀ ਸੀਗੀ ਉਹਦੀ ਵੀ, ਤੇ ਉਹ ਲੰਡਨ ਦੇ ਵਿੱਚ ਸੀਗੀ ਤੇ ਹੁਣ ਉਹ ਸਕਾਟਲੈਂਡ ਚਲੀ ਗਈ ਆ ਆਪਣੇ ਮਤਲਬ ਕਿ।
ਅੱਛਾ ਜੀ। ਅੱਛਾ, ਤੁਸੀਂ ਸੇਮ ਯੂਨੀਵਰਸਿਟੀ ਜਾ ਰਹੇ ਹੋ?
ਹਾਂਜੀ, ਮੈਂ ਵੀ ਸੇਮ ਯੂਨੀਵਰਸਿਟੀ।
ਮਤਲਬ ਯੂਨੀਵਰਸਿਟੀ ਤਾਰੀਫ ਕੀਤੀ ਉਹਨੇ।
ਹਾਂਜੀ।
ਠੀਕ ਹੈ, ਧੰਨਵਾਦ।